ਕੀ ਹਾਲ ਚਾਲ ਆ? ਓਕੇ ਦੀ ਰਿਪੋਰਟ ਆ। ਮੈਂ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਕਾਸ਼ ਵਾਲਾ ਭੰਗੜਾ ਲਾਣੇਦਾਰ ਦੇ ਵਿੱਚ ਪੰਪ 'ਚ ਸਪਰਿੰਗ ਪਾਉਣ ਚੱਲੇ ਆ।
ਸਾਰਾ ਕੁਝ ਹੀ ਕਰਾ ਦੇਣਾ, ਦੋ ਟਰੈਕਟਰਾਂ ਦਾ।
ਸਾਰਾ ਕੁਝ ਪਹੁੰਚ ਭਾਈ, ਦੋ ਟਰੈਕਟਰ, ਇੱਕ ਜੱਗੀ ਵਾਲਾ ਤੇ ਇੱਕ ਕਾਸ਼ ਵਾਲਾ ਵਾ। ਕਾਸ਼ ਬਾਈ ਦੇ ਨਾਲ ਆ। ਮਿਲਦੇ ਆ ਹੁਣ ਰਾਸਤੇ 'ਚ, ਆ ਜਾਓ। ਆ ਓਕੇ ਦੀ ਰਿਪੋਰਟ ਆ, ਪੰਪ ਓਕੇ ਦੀ ਰਿਪੋਰਟ ਆ। ਬਾਕੀ ਆ ਲੋ ਵੀ ਮਿੱਤਰੋ, ਗੰਦੀ ਸੜਕ ਤੇ ਆ ਗਏ ਅਸੀਂ ਤਾਂ।
ਲੋ ਵੀ ਮਿੱਤਰੋ, ਗੰਦੀ ਸੜਕ ਤੇ ਆ ਗਏ ਅਸੀਂ ਵੀ ਆਉਣੇ ਟੱਟੂ ਪਏ, ਸੜਕ ਹੀ ਨਹੀਂ ਸਰਕਾਰ ਬਣਾਉਂਦੀ, ਕੀ ਕਰੀਏ ਹੁਣ?
ਉਹੀ ਤਾਂ ਗੱਲ ਆ। ਆਹ ਜੱਗੀ ਵਾਲਾ ਟਰੈਕਟਰ ਮੂਹਰੇ ਜਾਂਦਾ ਰਵਣਾ ਤੇ ਜੱਗੀ ਬੈਠੇ ਆ। ਡੈਕ ਡੁੱਕ ਆਪਣਾ ਤੁਹਾਨੂੰ ਪਤਾ ਆਪਾਂ ਪੂਰਾ ਤਿਆਰ ਕਰ ਲਿਆ ਵਾ। ਓਕੇ ਦੀ ਰਿਪੋਰਟ ਆ। ਅੱਜ ਪਾਉ ਡਾਟ।
ਮਿਲਦੇ ਆ ਵੱਡੀ ਸੜਕ ਤੇ, ਵੱਡੀ ਸੜਕ ਤੇ ਮਿਲਦੇ ਆ।
ਵੱਡੀ ਸੜਕ ਤੇ ਮਿਲਦੇ ਜਾ ਕੇ, ਹਾਈਵੇ ਤੇ ਚੜਾ ਲਈਏ ਇੱਕ ਵਾਰੀ। ਬਹੁਤ ਸਵਾਦ ਆ ਰਿਹਾ ਅੱਜ। ਮੈਂ ਤੇ ਅੱਜ ਪਤਾ ਲੱਗੂ ਪਿੰਡ 'ਚ ਹੈਗੇ ਆ ਖਾ ਤੇ ਹੌਲੀ ਹੌਲੀ ਬਾਬੇ ਦੀ
ਕੋਈ ਨਹੀਂ, ਹੈਗਾ ਤਾਂ ਪਹਿਲਾਂ ਵੀ ਸੀ, ਹੁਣ ਜਹਾਜ਼ ਵਿਖਾਉਣੇ ਆ।
ਹੁਣ ਜਹਾਜ਼ ਵਾਂਗੂ ਲੰਘਿਆ ਕਰਾਂਗੇ।
ਅੱਗੇ ਟਰੈਕਟਰ ਸੀਗੇ, ਹੁਣ ਜਹਾਜ਼ ਆ।
ਵਾਕਿਆ ਹੀ ਹੁਣ ਲੰਘਿਆ ਕਰਾਂਗੇ ਜਹਾਜ਼ ਵਾਂਗੂ।
ਚੱਲ ਬਈ ਓਕੇ ਜੀ, ਹੁਣ ਅਸੀਂ ਗਾਣੇ ਗੁਣੇ ਮਨੋਰੰਜਨ ਕਰ।
ਆ ਜਾਓ ਵੀ, ਮਿਲਦੇ ਆ, ਲਾ ਲਈਏ ਫਿਰ ਮਿਲਦੇ ਆ। ਵੀ ਮਿੱਤਰੋ, ਹਾਈਵੇ ਤੇ ਆ ਗਏ। ਪੈਂਦੀ ਨਾ ਧੱਕ ਫਿਰ। ਆਏ ਹਾਏ ਆਏ ਹਾਏ ਆਏ ਹਾਏ, ਥੱਲੇ ਵੀ ਪੂਰੇ ਕੱਢਦਾ ਹੁਣ ਤਾਂ। ਆ ਜੱਗੀ ਹੋਣੀ, ਜੱਗੀ ਹੋਣੀ ਆਏ ਤਾਂ ਆ। ਲਾ ਖਾ ਬਰਾਬਰ ਲਾ, ਇੱਕ ਮਿੰਟ ਬੰਦ ਕਰ, ਇਹਨੂੰ ਬਰਾਬਰ ਲਾ। ਕਹਿੰਦੇ ਓਕੇ ਦੀ ਰਿਪੋਰਟ ਹੋਇਆ ਪਿਆ ਵਾ। ਓਏ ਆ ਜੱਗੀ ਹੋਣੀ ਆਏ ਪਏ ਆ।
ਉੱਥੇ ਤੇਲ ਪਾਉਣਾ,
ਇੱਧਰ
ਧਾਰ ਧਾਰ ਪਾਉਣਾ, ਧਾਰ।
ਓ ਕਿਆ ਪੈਂਦੀ ਆ ਤੱਕ। ਲੋ ਵੀ ਗਿਆ ਪੰਪ ਤੇ ਪਹੁੰਚ ਗਏ, ਤੇਲ ਤੂਲ ਪਾ ਲਿਆ। ਕੀ ਹਾਲ ਆ ਮਿੱਠਿਆ?
ਤੂੰ ਜਾ, ਤੂੰ ਸਹੀ ਕਰਦੇ ਕੋਈ ਜੁਗਾੜ ਦਾ।
ਕੀ ਹਾਲ?
ਹੈ ਠੀਕ ਆ ਬਾਈ,
ਓਕੇ ਦੀ
ਕਵਾਂਗੇ ਪੈਸੇ ਡਿੱਗ ਪਏ,
ਚੱਲੀਏ ਫਿਰ।
ਰਿਪੋਰਟ ਆ।
ਜਾਓ ਮੜੇ।
ਅੱਜ ਕਿੱਧਰ ਨੂੰ? ਅੱਜ ਚੱਲੇ ਸਪਰਿੰਗ ਪਾਉਣ ਭੈਣ ਚ। ਅੱਜ ਜ਼ੋਰ ਵੜਨ,
ਧੱਕ ਪਾਈ ਪਈ ਏ
ਇੱਕ ਦਿਨ ਕੀਤਾ ਨਹੀਂ ਮੈਂ।
ਅੱਜ ਜ਼ੋਰ ਵੇਖੀ ਤੂੰ, ਅੰਨਾ ਵੱਜਦਾ ਦੋਵਾਂ 'ਚ।
ਜ਼ੋਰ ਦੇ ਚੱਕਰ ਚ ਆਪਾਂ ਨਾ ਮੂਧੇ ਹੋ ਜਾਈਏ।
ਮੈਂ ਉਹ ਆਉਂਦੀ ਫੇਰ ਦੇ ਦਾਂਗੇ ਵੀਡੀਓ ਬਣਾਉਣੇ।
ਨਹੀਂ ਹੁੰਦੇ ਟੈਨਸ਼ਨ ਦਾ, ਹਿਸਾਬ ਨਾਲ ਚਲਾਵਾਂਗੇ, ਕੋਈ ਨਹੀਂ। ਉਹ ਆਇਆ,
ਉਹ ਬਾਈ ਨੂੰ ਆਈ ਮੜੇ।
ਉਰੇ ਆ। ਕੀ ਹਾਲ ਆ ਬਾਈ? ਮਿੱਤਰੋ ਪਹੁੰਚ ਗਏ। ਕਾਸ਼ ਵਾਲਾ ਖੜਾ ਬਾਈ ਆਪਣੇ ਨਾਲ ਆਇਆ ਆ। ਬਾਈ ਤੋਂ ਕਰਾਉਣਾ ਪੰਪ ਸਪਰਿੰਗ ਸੁ। ਕੀ ਕਰਾਉਣਾ ਰਾਵਣੇ ਅੱਜ? ਕੀ ਕਰਨਾ ਆਪਾਂ ਅੱਜ? ਓਏ ਕੀ ਕਰਨਾ ਅੱਜ?
ਸਪਰਿੰਗ ਪਾਉਣ ਆਏ ਬਾਈ।
ਕੀ ਕਰੂ ਇਹ ਉਦੋਂ ਬਾਅਦ?
ਇਹ ਟਰੈਕਟਰ ਦੌੜੂਗਾ ਘੋੜੇ ਵਾਂਗੂ, ਘੋੜੇ ਵਾਂਗੂ।
ਅੱਗ ਵੇਖੀ, ਅੱਗ ਕੱਢਦਾ।
ਜਾਣ ਦੇ, ਜਾਣ ਦੇ, ਏ
ਲੰਘ ਜਾਣਾ, ਲੰਘ ਜਾਣਾ, ਜਾਣ ਦੇ।
ਜਾਣ ਦੇ ਬਸ।
ਮੇਰੇ ਵਾਲਾ ਜਾਊ ਇੱਥੋਂ ਦਾ।
ਤੇਰੇ ਵਾਲਾ ਤਾਂ ਰਾਹ ਹੋਣਾ, ਤੇਰੇ ਵਾਲੇ ਤੇ ਛਤਰੀ ਨਹੀਂ ਨਾ ਲੱਗੀ। ਆ ਬਾਈ ਦਾ ਪੰਪ ਲਾਓ, ਸਪਰੇਅ ਕਰਾ ਲਾ ਇਹਦੇ।
ਲਓ, ਕੁਛ ਇਹਨਾਂ ਨੂੰ ਦੱਸਣਾ ਨਹੀਂ ਹੈਗਾ, ਇੰਨਾ ਨਿੱਕਾ ਜਿਹਾ ਆਈਡੀਆ ਹੈ।
ਪਰ ਨਿੱਕਾ ਆਈਡੀਆ ਪੂਰੀ, ਆਪਾਂ ਅੰਦਰਲੀ ਚੀਜ਼ ਨਹੀਂ ਦਿਖਾਉਣੀ ਹੈ ਰੌਣੇ, ਅੰਦਰਲੀ ਚੀਜ਼ ਨਹੀਂ ਦੱਸਣੀ ਕਿਸੇ ਨੂੰ। ਜਦੋਂ ਅੱਗ ਮਾਰੀ
ਅੰਦਰਲੇ ਰਾਜ ਨੇ ਬਹੁਤ ਜ਼ਿਆਦਾ ਹੀ ਟਰੈਕਟਰ ਦੇ।
ਨਾ, ਜਦੋਂ
ਇਹ ਤੁਹਾਨੂੰ ਵੀਡੀਓ 'ਚ ਹੀ ਦਿਸੂਗਾ, ਦੇਖੋ ਜਦੋਂ
ਵੀਡੀਓ 'ਚ ਨਹੀਂ, ਇਹ ਸਾਨੂੰ ਹੀ ਪਤਾ।
ਸਾਨੂੰ ਉਹ ਵੀਡੀਓ 'ਚ ਹਰੇਕ ਚੀਜ਼ ਨਹੀਂ ਨਾ ਦਿਖਾ, ਸ਼ੂਕ ਦਾ ਤਾਂ ਦਿਖੂ, ਹਾਂ ਅੰਦਰਲੇ ਰਾਜ ਨਹੀਂ ਦੱਸਣੇ।
ਸ਼ੂਕਦਾ ਹੀ ਜਾਊ, ਸ਼ੂਕਦਾ ਦਿਸੂਗਾ, ਹੋਰ ਕੁਛ ਨਹੀਂ। ਅੰਦਰਲੇ ਰਾਜ ਨਹੀਂ ਦੱਸੀਦੇ ਹੁੰਦੇ।
ਬਾਕੀ ਬਈ ਜੇ ਕਿਸੇ ਨੇ ਸਪਰਿੰਗ ਭਰਾਉਣ,
ਜੋ ਕਿਸੇ ਨੇ ਗਾਈਸ ਟਰੈਕਟਰ ਭਜਾਉਣਾ ਹੋਵੇ ਤਾਂ ਸਾਨੂੰ ਕੰਟੈਕਟ ਜ਼ਰੂਰ ਕਰੇ।
ਸਹੀ ਗੱਲ ਆ, ਰਿਜ਼ਲਟ ਵੇਖ ਕੇ ਫਿਰ ਤੁਹਾਨੂੰ ਦੱਸਦੇ ਆ, ਬਾਈ ਨਾਲ ਸਾਰੀ ਇੰਟਰੋਡਕਸ਼ਨ ਕਰਾਉਂਦੇ ਆ। ਸਾਨੂੰ ਵੀ ਇੱਕ ਵਾਰੀ ਰਿਜ਼ਲਟ ਵੇਖ ਲਈਏ ਕੀ ਹਿਸਾਬ ਕਿਤਾਬ। ਵੈਸੇ ਤਾਂ ਬਾਈ ਵਧੀਆ ਕਰਦਾ ਪਹਿਲਾਂ। ਆਏ ਹਾਏ ਮੇਰੀ ਜਾਨ।
ਦੋ ਵਾਲਾ ਦੂਜਾ ਇੰਜਨ।
ਪ੍ਰੋ ਜੱਗੀ ਵਾਲਾ ਖੋਲਣ ਦੀ ਤਿਆਰੀ 'ਚ ਆ। ਇੱਥੇ ਉਹ ਪੰਪ ਖੋਲ ਕੇ ਲੈ ਗਏ। ਚੱਕੋ ਕਿਆ ਚੱਕੋ ਪਰੌਂਠਾ। ਬਾਈ ਹੋਇਆ ਲੱਗਾ ਹੋਇਆ ਅੰਦਰ ਹੋਵੇ ਪਿਆ ਪੰਪ ਜੱਗੀ ਵਾਲਾ ਖੋਲਿਆ ਹੋਇਆ ਹੁਣ। ਆਸ਼ ਵਾਲਾ ਤਾਂ ਉਹ ਖੜਾ ਅਰੇ ਆ ਵੇਖਿਓ ਉੜਦਾ ਅੱਜ।
ਹਜੇ ਵੀ ਫਰਕ ਆ ਆਸੇ ਪਾਸੇ ਤੇਰੇ ਤੋਂ ਵੀ ਮੰਦਾ ਹਾਲ ਆ ਭੈਣ ਚੋ ਕਈ।
ਟੈਂ ਬਾਈ ਦੀਆਂ ਮਸ਼ੀਨਾਂ ਮਸ਼ੂਨਾਂ ਜਿਹੀਆਂ ਪਈਆਂ, ਇੱਥੇ ਪ੍ਰੈਸ਼ਰ ਚੈੱਕ ਹੁੰਦੇ ਆ। ਇੱਥੇ ਉਹ ਬਾਈ ਲੱਗਾ ਹੋਇਆ, ਸਪਰਿੰਗ ਤਾਂ ਪਾਤਾ ਅਸੀਂ ਮੱਘੀ ਵਾਲੇ 'ਚ, ਉਹ ਜੱਗੀ ਵਾਲੇ 'ਚ। ਤੇ ਆਹ ਰੌਣਾ ਰੌਣੇ ਕੀ ਸਮਾਚਾਰ?
ਕੁਛ ਨਹੀਂ, ਬਸ ਉਡੀਕ ਕਰ ਰਹੇ ਆ ਛੇਤੀ ਛੇਤੀ ਕੰਮ ਹੋਵੇ ਤੇ
ਛੇਤੀ ਛੇਤੀ ਰਿਜ਼ਲਟ ਨਿਕਲੇ, ਅੱਗ ਕੱਢੇ ਆਵੇ। ਬਾਕੀ ਓਕੇ ਦੀ ਰਿਪੋਰਟ ਹੋਇਆ ਪਿਆ। ਬਾ ਪੰਪ ਕੱਸਦੇ ਪਏ,
ਮਾਰਿਓ ਮੜੀ
ਮਾਰ ਸਰਫ ਵੀ
ਚੱਲ ਵੀ ਮਾਰ ਦੇ।
ਚੱਕ।
ਹੁੰਦਾ ਬਸ ਮੇਰੇ ਸੜ ਗਈ ਓਏ। ਐਟ ਰੱਖਤੀ
ਹੋਰ ਆ ਸਾਡਾ ਬਾਈ ਨਵਾਂ ਮਿਲਿਆ ਸਾਨੂੰ। ਇਹ ਬਾਈ ਹੁਣੇ ਵੀ ਬਹੁਤ ਭਜਾਉਂਦੇ ਟਰੈਕਟਰ, ਇਹ ਵੀ ਅਸਤਰ ਹੀ ਆ।
ਬਾਈ।
ਹਾਂ ਹਾਂ ਕੀ ਆ ਵੇ ਉੱਧਰ ਨੇ। ਓਏ ਹਲੇ ਅੱਧੀ ਆ ਤੇਰੀ ਭੈਣ। ਆਹ ਵੇਖ ਮਿੱਤਰੋ, ਹਲੇ ਅੱਧੀ ਆ, ਪੂਰੀ ਲਾਈਵ ਨਹੀਂ, ਪੂਰੀ ਲਾਈਵ ਨਹੀਂ, ਹਲੇ ਅੱਧੀ ਆ, ਫਿਰ ਵੀ ਕਿੰਨਾ ਬਹੁਤ ਫਰਕ ਪੈ ਗਿਆ।
ਰਾੜ ਨਿਕਲ ਜਾਂਦੀ ਹੈ, ਇੰਨਾ ਪਿਆ ਆਪਾਂ ਮੂਹਰੇ।
ਹਾਂ
ਉਹ ਤਾਰ ਵੱਢ ਕੇ ਦਿਖਾ।
ਹਾਂ ਰਾਵਲੇ, ਹਾਲੇ ਅੱਧੀ ਆ ਤੇ ਅੱਧੀ ਚ ਵੀ ਨਾ ਐ ਇੰਨੀ ਰੇਸ ਵਾਲੇ ਦਿੰਦਾ ਬਾਹਲੀ ਨਹੀਂ।
ਤੇ ਜੇ ਫੁੱਲ ਚੜ੍ਹਦੀ ਤੇ
ਪ੍ਰੈਸ਼ਰ ਬਹੁਤ ਵੱਧ ਗਿਆ, ਫੁੱਲ ਚੱਕੀ ਤਾਂ ਕਿੰਨਾ ਦਊ ਆਪ ਹਿਸਾਬ ਦਾ।
ਨਹੀਂ, ਪੰਪ ਦਾ ਤਾਂ 1500,
ਅੱਛਾ।
ਪੰਪ ਤਾਂ 1500 ਦੇ ਵੱਜਿਆ, ਇੰਜਨ 3000 ਤੱਕ ਜਾਊਗਾ।
ਇਹਦਾ ਇੰਜਣ ਦਾ 3000, ਇਹਦਾ 3000।
15 ਦੇ 3 ਕਿੰਨੇ ਹੋ ਗਏ?
ਮੈਂ 15 ਦਾ ਡਬਲ 3 ਲਾ ਲਾ।
ਹੋਰ ਕਰਨਾ ਥੋੜਾ ਹੋਰ ਕੋਈ ਨੇੜੇ ਕਰ ਦਿੰਦੇ ਫਿਰ ਥੋੜਾ ਜਿਹਾ।
ਆਹੋ, ਨੇੜੇ ਕਰ ਦੀ।
ਨੇੜੇ ਕਰ ਦਈਏ ਥੋੜਾ।
ਆਹ ਰਾੜ ਲੂਣੀ ਯਾਰ ਵੱਧ ਹੀ ਗਈ।
ਨਹੀਂ ਨਹੀਂ, ਇਹ ਰਾੜ ਵੱਢ ਕੇ ਲੰਬੀ ਕਰ।
ਕੋਈ ਨਹੀਂ, ਕੋਈ ਨਹੀਂ, ਨਹੀਂ ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ ਪਰ ਇੱਕ ਵਾਰ ਢਿੱਲਾ ਹੀ ਕਰਨਾ ਪੈਣਾ।
ਹੁਣ 3000 ਤੱਕ ਤਾਂ ਜਾਵੇ ਨਾ ਘੱਟੋ ਘੱਟ, ਫੇਰ ਹੀ ਫਾਇਦਾ ਆ ਨਾ। ਫੇਰ ਹੀ ਫਾਇਦਾ। ਹਾਂ,
ਬਾਈ ਨੇ ਕਰ ਦੇਣਾ, ਬਾਈ ਨੇ ਧੱਕ ਪਾ ਦੇਣੀ।
ਅੰਦਰੋਂ ਵਧਾ ਦੇ ਤੇ ਟਾਰਕ ਥੋੜੀ ਵਧਾ ਦਈ। ਕਿਵੇਂ? ਹਾਂਜੀ, ਟਾਰਕ ਆਹ ਆਪਣੇ ਵਿੱਚੋਂ ਥੋੜੀ ਦੇ ਵਿੱਚੋਂ ਹਾਂ, ਵਿੱਚੋਂ ਵਧਾ ਦੇ।
ਆਹ ਵਿੱਚੋਂ ਵਧਾਉਣਾ ਨਾ।
ਲਓ ਵੀ ਕਿਉਂ ਹਾਂ
ਇਹ ਹੁਣ ਰਾੜ ਕਰ ਦੇਣਾ
ਓਏ ਵਢਾ ਕੇ ਲੰਬੀ ਕਰ ਦਈਏ ਇਹਨੂੰ।
ਫੋੜ ਵਾਂਗੂ ਕਰਦਾ ਨਾ, ਫਰਾਟਾ ਮਾਰਦਾ ਉਹਦਾ ਆਪ
ਬਸ ਇਹ ਲਾ
ਇਹ ਤੋਂ ਬਾਅਦ ਹੋਰ ਥੋੜਾ ਵਾਜੂ ਫਰਾਟਾ।
ਨਹੀਂ ਨਾ ਵਧੀ,
ਸਹੀ ਆ, ਫਰਾਟਾ ਵਾਜੂ
ਆਹ ਜਿਹੜਾ ਕਲੋਜ਼ ਕਰਦਾ ਵੇਖ ਲੈਨੇ ਖੋਲ ਕੇ
ਵਧਾਈਏ ਫਰਾਟਾ ਥੋੜਾ ਜਿਹਾ ਹੋਰ।
ਆਹ ਤਾਂ ਲਗਾਤਾਰ ਹੀ ਚੱਲੀ ਜਾਂਦਾ।
ਬੰਦ ਕਰ।
ਫਰਾਟਾ ਵਧਾ ਲਈਏ ਥੋੜਾ ਜਿਹਾ।
ਆ ਬੰਦ ਕਰੀ ਉਧਰ ਓਏ,
ਰੁਕੀ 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 ਰੁਕੀ।
ਚੱਕੀ ਏ
ਬੰਦ ਕਰੀ ਉਧਰ।
ਪੂਰੀ ਆ।
ਚੱਕੀ।
ਕੀ ਚੱਕਰ? ਜੇਸੀਬੀ ਵਾਲੇ ਇੰਜਣ ਵਾਂਗੂ ਕਰਦਾ।
ਹਾਂ ਵੀ ਓਏ, ਆਉਂਦਾ ਸਵਾਦ? ਕਰਦੇ ਬੰਦ। ਕਰੂਗਾ ਬਾਈ ਸੈੱਟ, ਹਰ ਜਾ ਕਰਦਾ ਕਰਦਾ ਸੈੱਟ ਬਾਈ। ਹਾਂ ਕਿਉਂ ਲਾਊ ਫਰਾਟਾ, ਮਾਰੂ ਮਾਰੂ ਫਰਾਟਾ ਫੋੜ ਵਾਂਗੂ। ਕਿਉਂ ਵੀ ਮਿੱਤਰੋ,
ਆ ਇੱਥੇ ਬਣੀ ਗੱਲ,
ਆਏ ਹਾਏ ਆਏ ਹਾਏ, ਹੁਣ ਬਣੇ ਵਾਕਈ
ਇੱਥੇ ਬਣੀ ਗੱਲ।
ਆ ਬਣਿਆ ਰਵੜੇ, ਬਣੀ ਨਾ ਗੱਲ।
ਮੁੜ ਕੇ ਹੋ ਗਈ ਢਿੱਲੀ ਥੋੜਾ।
ਹੋ ਗਿਆ ਪੰਪ ਕਰਾ ਕੇ, ਕਿਉਂ ਇਹਨੇ ਕਿੰਨਾ ਕੁ ਭੱਜਦਾ ਆ ਗਿਆ। ਕਿੱਡੀ ਲੱਕ ਵੇਖ ਤੂੰ, ਕਿੱਡੀ ਘੈਂਟ ਲੱਗਦੀ ਓਏ। ਉਹ ਵੀ ਵੇਖ ਲਾਂਗੇ ਨਾ, ਦਿਖਾ ਦੇ। ਆ ਪਹਿਲਾਂ ਵੇਖ ਲਓ ਤੇ ਬਾਅਦ ਚ ਵੇਖਿਓ। ਆ ਆਉਂਦਾ ਇੱਕ ਝੋਟਾ। ਆਏ ਹਾਏ, ਆ ਓ ਹੌਲੀ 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 ਸਾਲਾ ਹੌਲੀ। ਭੈਣ ਚੋ ਹੁਣ ਉੜਦਾ, ਵਾਕਈ ਉੜਦਾ ਏ। ਓ ਹੌਲੀ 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 ਹੌਲੀ। ਆਏ ਹਾਏ, ਹਾਂ ਕਿਵੇਂ ਲੱਗਾ ਭਾਜੀ ਰਿਜ਼ਲਟ ਤੁਹਾਨੂੰ?
ਸਿਰਾ
ਨਹੀਂ ਹੁਣ ਕਿੰਨੇ ਤੇ ਜਾਂਦਾ, ਅੱਗੇ ਨਾਲੋਂ ਕਿੰਨਾ ਵਧਿਆ ਪੂਰਾ?
ਵਧੀਆ।
ਓਏ ਉੜਦਾ ਹੀ ਬੜਾ ਦੀਂਦਾ। ਇਹ ਜਾਊ ਉੜਦਾ ਹੁਣ। ਆ ਵੀ ਭੁੱਲਰਾ।
ਮੈਂ ਕਹਿੰਦਾ ਅੱਗ ਲਾਈ ਪਈ ਇਹਨਾਂ ਨੇ ਪੂਰੀ।
ਵਾਕਈ ਹੁਣ ਉੜਦਾ ਹੁਣ ਹੋਇਆ। ਹਾਂ ਵੀ ਭੈਣ ਚੋਦ ਹੁਣ ਆਊ ਅੱਗ ਲਾਉਂਦਾ। ਮੋੜ ਲਾ, ਮੋੜ ਲਿਆ। ਆ ਪਹਿਲਾ ਰਿਜ਼ਲਟ ਵੇਖ ਲਿਆ ਆਪਾਂ ਕਿਵੇਂ ਜਮਾ ਨਹੀਂ ਹੁਣ ਇਸ ਤੋਂ ਬਾਅਦ ਮੋੜਨਾ ਹੋਊਗਾ, ਥਾਂ ਵੀ ਨਾ ਹੁਣ ਖਾਲੀ।
ਕੀ ਕਰਤਾ ਉਹਨੇ?
ਆਵੇ ਮੋੜਨ ਲੱਗਾ, ਆਉਂਦਾ ਹੋਣਾ ਕੁਛ ਅੱਗੋਂ।
ਇਹਦੇ ਵੀ ਬਈ ਜੇ ਮਰਾਉਣੇ ਨੇ ਨਾ।
ਉਹਦੇ ਵੇਖਾਂ ਗੇੜੇ ਬੰਦੇ ਕਿ ਨਹੀਂ ਪੂਰੇ? ਗੇੜੇ ਵੇਖਾਂ ਪੂਰੇ ਬੰਦੇ ਕਿ ਨਹੀਂ?
ਨਹੀਂ, ਰਹਿਣ ਦੇ ਭਰਾਵਾ,
ਉਹ ਨਹੀਂ।
ਨਹੀਂ ਨਹੀਂ, ਗਰਾਰੀਆਂ ਤਾਂ ਨਹੀਂ ਐਡਾ ਭਾਈ ਦਾ ਵੱਧ, ਉਹੀ ਤਾਂ ਗੱਲ ਨਾ ਭਾਈ ਦਾ ਵੱਧ।
ਹਾਂ।
ਵੇਖਾਂ ਇਹ ਕੁੜੀ ਆ, ਹੱਥ ਹੀ ਨਹੀਂ ਆਉਂਦਾ ਇਹਦਾ ਖਤਮ।
ਲੈ ਕਰ, ਸੜਕ ਤੇ ਕਰ।
ਆ ਫਰਾਟਾ ਸੋਹਣਾ ਲੱਗਦਾ ਨਾ।
ਫਰਾਟਾ ਘੈਂਟ ਲੱਗਦਾ।
ਇਹਦੇ ਨਾਲ ਤਾਂ ਖਾਂਦਾ ਕਿਹੜਾ ਪੂਰਾ।
ਕਿਹਦੇ ਵਾਲਾ?
ਪਿੱਛੇ ਵੇਖ ਲੈ।
ਹਾਂ ਹੌਲੀ ਹੌਲੀ।
ਕੰਮ ਹੀ ਨਹੀਂ ਹੋਇਆ ਨਾਲੇ।
ਹਾਂ ਜੋ ਕੰਮ ਹੋ ਗਿਆ ਦੁੱਗਣਾ ਖਾਊਗਾ।
ਆ ਫੜੀ ਉਸਤਾਦ।
ਲੈ ਲਿਆ।
ਪੈਡਲ ਤੇ ਕਮਜ਼ੋਰ ਹੀ ਆ।
ਬਾਬੇ ਦਾ ਨਾਂ ਲੈ ਕੇ ਚੜ ਗਏ ਲੈ ਵੀ।
ਗੰਦਾ ਬਹੁਤ ਬੜਾ
ਕਹਿੰਦਾ ਵੀ ਰੋੜਾ ਰੋੜਾ ਲਾ।
ਲਓ ਵੀ ਮਿੱਤਰੋ, ਦੂਜੇ ਦੀ ਤਿਆਰੀ ਆ ਪੂਰੀ। ਆਹ ਨਟ ਨੁਟ ਖੋਲੀ ਆ ਉਹਨੇ।
ਤਾਂ ਤੂੰ ਸਪਰੇਅ ਕਦੋਂ ਮਾਰਤੀ ਇਹਨਾਂ ਨੂੰ ਓਏ?
ਕਾਲੇ ਕਰਨ ਦੇ ਸੀ।
ਕਾਲੇ ਹੀ ਕਰਨੇ, ਕਾਲੇ ਕੋਈ ਨਹੀਂ ਯਾਰ, ਫਿਰ ਕੀ ਆ।
ਲਾਲ ਨਹੀਂ ਸੋਹਣੇ ਲੱਗਦੇ।
ਤੇਰੇ ਵੀ ਕਾਲੇ ਆ ਗਈ ਸਭ ਸਵਾਹ ਆ ਗਿਆ ਸਵੇਰੇ ਸਵੇਰੇ ਕੀਤਾ ਆ ਗਿਆ।
ਹੁਣ ਇਹ ਵੇਖਿਓ ਕਿੰਨੇ ਤੇ ਜਾਂਦਾ ਇਹਦਾ ਦੂਜਾ। ਮੈਂ ਵੀ ਕਹਾਂ ਸ਼ੋਅ ਹੀ ਬੜੀ ਕਾਲੀ ਕੀਤੀ ਪਈ ਆ।
ਸੁਬਹ ਸੁਬਹ ਸਵਾਹ ਚੱਲਿਆ ਸਵਾਹ। ਉਹ ਕਿੱਧਰ ਗਿਆ ਜਲਾ ਪਤੰਦਰ?
ਉਹ ਟੈਸਟਿੰਗ ਕਰਨ ਗਿਆ ਹੋਣਾ।
ਇਹ ਕਰਦਾ ਹੀ ਫਾਇਦਾ।
ਉਹ ਤਾਂ ਬਾਹਲੀਆਂ ਚੀਕਾਂ ਜਿਹੀਆਂ ਕਢਾਉਣ ਲੱਗ ਗਿਆ ਨਾ।
ਕਿਆ ਕੀ
ਦੇਖ ਲਿਆ।
ਮੈਂ ਤਾਂ ਕਿਹਾ ਇਹਦਾ ਭੰਨ ਦੇਣਾ ਸੀਗਾ, ਜਿਵੇਂ ਅੱਗੇ ਲਿਆ ਕੇ ਬੈਕ ਕਰਦਾ ਭੈਣ ਚੋ ਕਰਚ।
ਓਏ ਮੈਂ ਨਹੀਂ
ਮੈਂ ਹੱਥ ਫੜੀ ਬੈਠਾ ਉਧਰੋਂ ਮੋਬਾਈਲ।
ਘਰਦਿਆਂ ਨੇ ਕਹਿਣਾ ਮੈਂ ਭਲਾ ਕੀ ਮੈਂ ਪੰਪ ਦਾ ਸਮਾਨ ਸਾਰਾ ਜਦੋਂ
ਐਂ ਇਹ ਤਾਂ ਜਿੰਨੀ ਮਰਜ਼ੀ ਖੋਲ ਲਾ, ਇਹ ਤਾਂ ਵੱਧ ਭੱਜੂਗਾ।
ਇਹ ਤਾਂ ਜਿੰਨੀ ਮਰਜ਼ੀ।
ਯਾਰ
ਬਈ ਉਹ ਵੀ ਬਹੁਤ ਉੜਦਾ ਹੁਣ। ਉਹ ਆ ਗਿਆ।
ਜੇ ਮੇਰਾ ਡੈਕ
ਆਵਾਜ਼ ਜਿਵੇਂ ਟਰਬੋ ਹੀ ਕਦੇ ਹੂ ਗੂੰਜ ਕੇ ਜੇ।
ਮੁੜਦਾ ਮੁੜਦਾ ਨਹੀਂ ਏਦਾਂ ਜਾਣ ਨੂੰ।
ਕੋਈ ਨਹੀਂ, ਰਾਹ ਚੱਲਦਿਆਂ ਪਤਾ ਲੱਗੂ ਕਿਹੜਾ। ਉਹ ਵੀ ਮਿੱਤਰੋ, ਜੱਗੀ ਵਾਲੇ ਦਾ ਟਰੈਕਟਰ ਹੋ ਗਿਆ ਤਿਆਰ। ਜੱਗੀ ਹੋਣੀ ਸਲਾਂਸਰ ਕੱਸਣ ਡਏ ਆ।
ਨਹੀਂ, ਹੈਗੇ ਆਪਣੇ ਬੰਦੇ ਉੱਧਰ।
ਇੱਧਰ ਆਹ ਸਾਡੇ ਨਟ ਤੇ ਗਰਾਰੀ ਅੜ ਗਈ। ਚੱਕ
ਕਿਵੇਂ
ਕਿਵੇਂ ਕੀ ਹੱਥਾਂ ਨਾਲ ਚੱਕੀ, ਹੋਰ ਕਿਵੇਂ?
ਥੱਲੇ ਬਸ ਹੋਰ।
ਅੱਛਾ,
ਮੈਨੂੰ ਇਹਨਾਂ ਦਾ ਨਹੀਂ ਪਤਾ ਵੀ ਉਹ ਇਹਦੇ ਜਿੱਦਾਂ ਲਿਆ ਕਿ ਛੋਟਾ ਲਿਆ।
ਮਿੰਟੂ ਵਾਲਾ ਕਿੱਦਾਂ?
ਕੀ ਗੱਲ ਆ, ਗੱਲ ਕੀ ਤੈਨੂੰ? ਇੱਧਰ ਵੇਖ ਤੂੰ।
ਕੋਈ ਨਹੀਂ ਗਾਇਸ, ਅਸੀਂ ਚੱਲੇ ਆ। ਸੋਚ ਰਹੇ ਸੀਗੇ ਹੋਰ ਟਰੈਕਟਰ ਨੂੰ ਟਾਈਮ ਲੱਗਦਾ, ਸਾਨੂੰ ਘਰੇ ਕੰਮ ਆ। ਸੋ ਅਸੀਂ ਹੁਣ ਅੱਗ ਦੀ ਨਾੜ ਵਾਂਗੂ ਜਾਣਾ, ਦੇਖੀ ਸ਼ੂਕਦੇ ਹੀ ਟਿਸ਼ੂ ਟਿਸ਼ੂ ਕਰਾਉਂਦੇ ਜਾਣਾ।
ਆਏ ਹਾਏ,
ਸੋ ਗਾਇਸ ਮਿਲਦੇ ਆ,
ਧੱਕ ਪਾਊ ਹੁਣ, ਧੱਕ ਪਾਊ। ਚੰਗਾ ਵੀ ਮਿੱਤਰੋ,
ਬਾਏ ਬਾਏ। ਅਸੀਂ ਹੁਣ ਅੱਗ ਦੀ ਨਾੜ ਵਾਂਗੂ ਚੱਲੇ ਆ,
ਹੌਲੀ ਹੌਲੀ ਜਾਵਾਂਗੇ।
ਕਾ ਗੋ।
ਚੱਲਦੇ ਆ, ਬਾਏ ਬਾਏ ਗਾਇਸ।
ਚੰਗਾ ਵੀ, ਆ ਜਾਓ, ਮਿਲਦੇ ਆ। ਆਹ ਖੋਲਤਾ ਅਸੀਂ, ਉਹ ਨਟ ਅੜ ਗਿਆ ਸੀ ਅੱਗੇ, ਖੋਲਦੇ ਨਹੀਂ ਪਿਆ ਯਾਰ, ਹੁਣ ਖੁੱਲ ਗਿਆ। ਤੇ ਆ ਜਾਓ, ਮਿਲਦੇ ਆ ਸਪਰਿੰਗ ਸਪਰੁੰਗ ਪਾ ਕੇ। ਸਤਿ ਸ਼੍ਰੀ ਅਕਾਲ ਜੀ।
ਉਹ ਪਾ ਦਿੰਦੇ ਅੱਧੇ ਕੈਸ਼ ਅੰਦਰ।
ਅੱਧਾ ਕੈਸ਼ ਅੱਧੇ
ਉਹ ਨਹੀਂ, ਉਹ ਜਿਹੜੇ ਚਲੇ ਗਏ ਬੰਦੇ ਉਹਨਾਂ
ਉਹਦੇ ਵੀ ਦੇ ਇਕੱਠੇ ਇਕੱਠੇ ਹੀ ਆ
ਉਹ ਆਪਣੇ ਦੇ ਕੇ ਦੇ ਗਏ।
ਅੱਛਾ, ਇਕੱਠੇ।
ਸਾਰੇ। ਉਹਨੇ ਦੇਣੇ, ਮੈਂ ਤਾਂ ਉਹਨੇ ਫੜਾਈ।
ਆ ਮਸ਼ੀਨ ਲਿਆਂਦੀ ਕਿ ਨਹੀਂ ਲਿਆਂਦੀ ਆਈ?
ਇਹ ਨਹੀਂ ਹਜੇ ਲਿਆਉਣੀ ਜਾ ਕੇ।
ਅੱਛਾ, ਲਿਆਉਣੀ ਹੈ ਇਹ ਫਿਰ।
ਇਹ ਸੈੱਟ ਪਾ।
ਵਾਸ਼ ਵਾਲਾ ਟਰੈਕਟਰ ਵੀ ਰੈਡੀ ਆ, ਬਸ ਨਟ ਨੁਟ ਕੱਸਤੇ, ਫਰਾਟਾ ਵੀ ਪੂਰਾ ਮਾਰਤਾ ਹੁਣ।
ਉਹਨਾਂ ਤਾਂ ਹੁਣ ਜੀ ਕੀਤਾ ਜੀ, ਆਪਣਾ ਪਹਿਲਾਂ ਦਾ ਕੀਤਾ ਹੈ ਜੀ, 17 ਸਤੂਰਾਂ ਦਾ ਕੀਤਾ ਹੈ ਆਪਣਾ ਜੀ। ਉਹ 130 ਤੋਂ ਜਾਂਦਾ, 125 25 ਜਾਂਦਾ ਜੀ।
ਪਿਛਲੀ ਕਲਿੱਪ 'ਚ ਤੁਸੀਂ ਵੇਖ ਹੀ ਲਿਆ ਲਾਟ ਕੱਢਦਾ। ਤੇ ਬਾਕੀ ਓਕੇ ਦੀ ਰਿਪੋਰਟ ਆ।
ਬੱਸਾਂ ਬੁੱਸਾਂ ਤੀਜੇ ਗੇਅਰ 'ਚ ਕਰ ਲੈਂਦਾ, ਟਰੱਕ ਟਰੁੱਕ ਤਾਂ। ਅਸੀਂ 200 ਕਿਲੋਮੀਟਰ ਲੈ ਗਏ ਸੀ ਤਰਨ ਤਾਰਨ ਤੱਕ ਹੀ, ਤੇ 1200 ਚ ਮੁੜ ਕੇ ਆਏ।
ਆਹ ਤਾਂ ਫੇਰ ਤਾਂ ਉਹਨੇ ਘੱਟ ਹੀ ਜਾਣਾ।
ਲੋਡ ਹੀ ਜਾਂਦਾ, ਉਹ ਹਾਈਟ ਤੱਕ ਕਰਦੇ ਨਹੀਂ ਹੋਣਗੇ। ਹਾਂਜੀ, ਉਹ 1200 ਚੱਕਰ ਤੇ 80 80 ਤੱਕ ਤੁਰਿਆ ਜਾਂਦਾ ਜੀ ਚੌਥੇ ਗੇਅਰ 'ਚ।
ਜਾਊ।
ਹਾਂ, ਅਸੀਂ ਤਾਂ ਭੈਣ ਮੇਰੀ ਕਾਰ ਭਾਈ ਸੀ।
ਹਾਂਜੀ।
ਆ ਵੀ ਕਰ ਲਾ, ਕਰ ਲਾ, ਕਰ ਲਾ।
ਲਾਂਸਰ ਠੀਕ। ਬਸ ਫਿਰ ਆਹ ਖਾ
ਰੇਸ ਤਾਂ ਬਾ ਉਨੀ ਕੁ ਬਹੁਤ ਆ।
ਇਹ ਤੋਂ ਬਾਅਦ ਫਿਰ ਪਟਾਕੇ ਮਾਰੂਗਾ।
ਹਾਂ, ਉਹੀ ਪਟਾਕੇ ਵਾਲੇ ਮਾਰੂ।
ਬਸ ਤੇਲ ਘਟਾਉਣਾ ਹੁਣ ਤਾਂ ਉਹਦੇ ਨਾਲ ਸਹੀ ਆ, ਜਾਣਾ ਤਾਂ ਜਾ ਵੜ, ਤੂੰ ਨਾਲ ਹੀ ਜਾਣਾ।
ਹਾਂ, ਅੱਧੀ ਕੁ ਚੂੜੀ ਘਟਾ ਲਈਏ।
ਨਹੀਂ ਬਾਈ, ਆਪੇ ਜਿੱਥੇ ਸੂਤ ਲੱਗਦੇ
ਸਾਰਾ ਹੀ ਪਾ ਦਈਏ ਹੁਣ ਮੋਬਾਈਲ ਆਪੇ ਕਰ ਦੂ ਬਾਹਰ ਕੇ
ਨਹੀਂ ਨਹੀਂ,
ਤੂੰ ਆਇਆ ਦਿਖਾਵੇ ਉਹ ਇੰਨਾ ਇੰਨਾ ਕਿ ਦਿਖਾ ਦੇ।
ਹਾਂ, ਤੂੰ ਆਇਆ ਮਾਰਦਾ ਹੋਵੇ ਬਸ।
ਬਾਕੀ ਟੈਂਕੀਆਂ ਸੁੱਟ ਦੇਣਾ।
ਚੱਲ ਵੇਖੀ, ਚੱਲ।
ਜਮਾ ਸਹੀ ਆ ਬਾਬਾ, ਕਰ ਦੋ।
ਜਿੰਨਾ ਟਾਈਮ ਤੂੰ ਆਇਆ ਨਾ ਦਿਖਾ ਦੇ। ਮੈਂ ਤੂੰ ਆਇਆ ਨਾ ਦਿਖਾ ਦੇ, ਸੋਹਣਾ ਹੀ ਲੱਗਦਾ ਭਾਈ ਤੈਨੂੰ।
ਕਰ ਦੇ ਬੰਦ।
ਲਿਆ ਹਾਂ ਗੇੜਾ ਕਢਾ ਕੇ।
ਓਕੇ ਭਾਈ ਓਏ।
ਲਓ ਵੀ ਮਿੱਤਰੋ, ਓਕੇ ਦੀ ਰਿਪੋਰਟ ਆ। ਬਾਕੀ ਹੌਲੀ ਹੌਲੀ ਕਰਾਵਾਂਗੇ ਜਿਵੇਂ ਜਿਵੇਂ ਮਾੜਾ ਮੋਟਾ ਹੁੰਦਾ ਹੋਇਆ ਸਾਡੇ ਤੋਂ। ਲਿਆ ਹਾਂ ਗੇੜਾ ਕਢਾ ਕੇ। ਇਹ ਜ਼ਿਆਦਾ ਭੱਜਦਾ ਉਹਦੇ ਨਾਲੋਂ ਹਨਾ, ਇਹਦਾ ਨਿਕਲਦਾ ਥੱਲੋਂ।
ਹਾਂ, ਇਹ ਤਾਂ ਭੈਣ ਚੋ ਪਾੜਜੂ ਪਾੜਜੂ ਕਰਦਾ ਭੈਣ ਮੇਰਾ।
ਵਾਕਈ ਸਹੀ ਗੱਲ ਆ। ਗੇੜੇ ਜੇ ਪਾ ਕੇ ਵਿਹਲੇ ਇਹਦੇ ਰਲਦੇ ਕਿ ਨਹੀਂ?
ਹਾਂਜੀ, ਇਹਦਾ ਹਜੇ ਤਾਂ ਰੇਸ ਨਹੀਂ ਕੀਤਾ, ਇਹ ਤਾਂ ਕਰਨਾ ਹੀ।
ਹਾਂ,
ਇਹ ਤਾਂ ਕਰਨਾ ਬਈ, ਇਹ ਤਾਂ ਅੱਜ ਹੀ ਪਹਿਲਾਂ ਸ਼ੁਰੂ ਹੀ ਕੀਤਾ ਅੱਜ ਹੀ ਕੰਮ।
ਹਾਂ, ਚੋ ਗਰਦ ਹੀ ਠਾਉ, ਗਰਦ ਉਹੀ ਗਰਦ ਹੀ ਠਾਉਂਦਾ ਹੁੰਦਾ।
ਭੈਣ ਚੋ ਗੇੜਾ ਕਿੰਨਾ ਖਾਂਦਾ ਨਾ।
ਭੈਣ ਚੋਦ ਗਰਦ ਹੀ ਠਾਉਂਦਾ ਹੁੰਦਾ।
ਪਿੱਛੇ ਬਹਿ ਕੇ ਵੇਖੀ ਕਿਵੇਂ ਦੀ ਫੀਲਿੰਗ ਆ ਤੁਹਾਨੂੰ।
ਵੀਰੇ।
ਉਹ ਰਹਿਣ ਦੇ, ਉਹਨੂੰ ਵੇਖ ਲੈ,
ਇੱਕ ਇੱਕ ਵਾਰੀ ਪਾ ਲਾ ਭੈਣ ਜੀ ਨੂੰ ਹੋਰ ਨਾ ਉਹ ਮੈਨੂੰ ਰੀਲ ਬਣਾ ਰਹੀ ਨੂੰ।
ਵੇਖ। ਖੜ ਜਾ ਯਾਰ, ਬਲੌਗ ਚ ਹੀ ਚੱਕ ਲਾਂਗੇ। ਚਾਚਾ ਗੇੜਾ ਗਾਂਹ ਨੂੰ, ਚਾਚਾ ਗੇੜਾ ਪਿਛਾਂਹ ਨੂੰ ਆਵੇ।
ਉਹ ਰੁਕ ਜੀ, ਰੁਕ ਜੀ, ਜਾਂਦੇ
ਆ ਗੇੜਾ ਪੂਰਾ ਖਾਂਦਾ ਹੁਣ, ਪੂਰਾ ਗੇੜਾ ਦੰਦਾ ਹੌਲੀ ਹੌਲੀ।
ਦੇਣ ਲੱਗ ਪਿਆ ਗੇੜਾ, ਦੇਣ ਲੱਗ ਪਿਆ ਗੇੜਾ। 11 ਦੇ ਪਾ ਕੇ ਵੇਣੇ
ਹਾਂ,
ਕੱਢ ਲਾ ਗੇੜਾ ਇੱਕ ਵਾਰੀ ਕੀ ਆ।
ਆਇਆ, ਮੈਂ ਤਾਂ ਰੋਡ ਤੇ ਮਾਰੂ।
ਨਹੀਂ ਉਹ ਭਰਾਵਾ, ਅਸੀਂ ਨਹੀਂ, ਹੌਲੀ ਹੌਲੀ ਜਾਣਾ।
ਉਹ ਵੇਖ ਕੇ ਤਾਂ ਆ ਲਿਆ।
ਓਏ ਚੱਲਾਂਗੇ ਸਹੀ, ਇੰਨੀ ਕੁ ਤਾਂ ਬਾਤ ਆ, ਬਹਿ। ਆਇਆ ਬਹਿ, ਫਿਰ ਪਿੱਛੇ ਬਹਿ। ਚਲੋ ਠੀਕ ਹੈ ਜੀ,
ਲਓ ਵੀ ਮਿੱਤਰੋ, ਓਕੇ ਅੰਕਲ, ਮਗਰ ਵੇ ਬਹਿ ਗਏ।
ਠੀਕ ਆ ਬਈ।
ਡੈਕ ਛੱਡ, ਡੈਕ ਛੱਡ, ਛੱਡ ਪਹਿਲਾਂ ਡੈਕ। ਹਵਾ ਹੀ ਨਹੀਂ ਲੰਘਣ ਦੇਣੀ ਤੂੰ ਹੁਣ।
ਤੂੰ ਹੀ ਨੀ ਲੰਘਣ ਦੇਣੀ। ਫੋਨ ਫਾਨ ਫੜ ਲਾ ਮੈਂ।
ਜਿੱਥੇ ਮਰਜ਼ੀ ਆ, ਸਿੱਧਾ ਹੀ ਰਹਿਣ ਦੇ। ਚੱਲ ਉਹ ਟਾਇਰਾਂ 'ਚ ਹੈਗੀ ਫੂਕ, ਥੋੜਾ ਪਾਣੀ ਨਾ ਭਰਾ ਲਈਏ।
ਲਓ ਵੀ ਮਿੱਤਰੋ, ਕਿਉਂ ਆਇਆ ਆਇਆ।
ਜਾਂਦਾ ਆ ਗਿਆ।
ਹੁਣ ਨਿਕਲਦਾ ਸਾਨੂੰ। ਬਹੁਤ ਸਵਾਦ ਆਉਂਦਾ ਇੱਥੇ ਬਹਿਣ ਦਾ।
ਹਾਂ ਹਾਂ ਹਾਂ, ਗੱਲ ਕੋਈ ਨਹੀਂ, ਧੱਕ ਪਾ ਦਾਂਗੇ, ਟੈਨਸ਼ਨ ਨਹੀਂ। ਮਿਲਦੇ ਆ। ਲਓ ਵੀ ਮਿੱਤਰੋ, ਮਿਲਦੇ ਆ, ਬਾਈ ਨੂੰ ਛੱਡਤਾ। ਓਏ ਸੁੱਖੇ
ਗੇੜਾ ਦਵਾਈਏ ਫਿਰ। ਐ ਮੁੰਡਾ ਵੱਡੇ।
ਤੇ ਲੈ ਆ ਭਾਜੀ ਬਈ ਹਰੇਕ ਗੱਡੀ ਖੋਲ ਦਿੰਦਾ ਸਾਲਾ, ਬੰਨਦਾ ਕੋਈ ਵੀ ਨਹੀਂ।
ਓਏ ਲਿਆ ਲਿਆ ਪਾਣੀ ਸੁੱਟ, ਓ ਟੈਂਕੀ ਲਵਾ। ਓਏ ਗੱਲ ਸੁਣ, ਗੱਲ ਸੁਣ, ਪੂਰਾ ਉਹ ਸਾਫ ਆ, ਸਾਫ ਆ, ਸਾਫ ਆ ਪੂਰਾ।
ਪਾਣੀ ਸਾਫ ਆ, ਲੈ ਪਾ,
ਸਾਫ ਆ ਪਾਣੀ ਵਿੱਚ ਪਾਉਣਾ ਵਿੱਚ
ਦੇਖ ਲੈ ਯਾਰ ਉੱਤਰ ਕੇ।
ਵਿਖਾਈ ਬਸ ਤੁੰਨ ਫੜ ਵਿੱਚ ਟੈਂਕੀ ਲਵਾਉਣੀ ਪੈਣੀ, ਗਰਮ ਹੋਣ ਲੱਗ ਪਿਆ ਆ।
ਸਾਫ ਆ। ਆ ਵਿੱਚ ਤੁਹਾਨੂੰ ਆ ਮੋਰ ਲੱਟ
ਕਿਹੜੇ ਚ ਪਾਉਣਾ ਵਾ?
ਆ ਸਾਲਿਆ, ਹੋਰ ਕਿਤੇ ਨਾ ਪਾ ਦੀ।
ਭੈਣ ਚੋਦਾ ਉਹਨੂੰ ਚੱਕ, ਢੱਕਣ ਖੋਲ।
ਐ ਚੋ ਆ ਖੋਲ ਢੱਕਣ, ਪਿਆਰ ਨਾਲ ਖੋਲੀ ਕਈ ਵਾਰੀ ਤਾਂ ਨੂੰ
ਓਏ ਗੱਲ ਸੁਣ ਓਏ, ਜਿਹੜੇ ਗੱਡੀਆਂ ਦੇ ਮੂਹਰੇ ਕੀ ਲੱਗੇ ਹੁੰਦੇ ਆ? ਉਹ ਨਹੀਂ, ਰੈਡੀਏਟਰ ਦੇ ਮੂਹਰੇ ਕੀ ਲੱਗਾ ਹੁੰਦਾ ਆਪਣਾ? ਉਹ ਇਹ ਜਿਹੜੇ ਉਹ ਯਾਰ ਟਰਬੋ ਜਦੋਂ ਲਵਾਈ ਹੈ, ਫੁੱਲ
ਬਹੁਤ ਆ
ਪਾ ਦੇ ਇੱਕ
ਕਰਦੇ ਫੁੱਲ।
ਢੱਕਣ ਲਾ ਦੇ ਬਸ।
ਉਹ ਗੱਲ ਸੁਣ, ਕੀ ਕਹਿੰਦੇ ਉਹਨੂੰ ਯਾਰ, ਉਹ
ਵਾਲਾ ਮਾਰਦਾ
ਜਦ ਸਾਲਾ ਸਾਲਾ ਟੈਂਡ ਵਾਲੀ ਵਾਲਾ ਮਰਾਈ ਜਾਂਦਾ। ਚੰਗੀ ਤਰ੍ਹਾਂ ਲਾਈ, ਜੇ ਖੁੱਲ ਗਿਆ ਨਾ ਸੁੱਖੇ, ਇੱਥੋਂ ਫੜ ਕੇ ਧੌਣੋਂ ਡਾ ਕੇ।
ਉਹ ਗਾਣਾ ਹੁਣ ਦੂਜਾ ਅਮਰੀਕਾ। ਉਹ ਨਹੀਂ, ਹਜੇ ਵੀ ਨਹੀਂ ਲੱਗਾ। ਦੋਵੇਂ ਟੱਕਾਂ ਦੇ ਰੱਖ, ਟੱਕਾਂ ਦੇ ਰੱਖ ਪਹਿਲਾਂ ਨੱਪ ਉੱਤੋਂ। ਹਾਂ, ਹੁਣ ਲਾ ਉੱਤੋਂ।
ਯਾਰ ਤੂੰ ਗੱਡੀਆਂ ਕੀ ਕਰਦਾ ਤੇ ਉੱਤੇ ਟਰੈਕਟਰ ਦਾ ਢੱਕਣ ਨੀ ਕੱਸਿਆ ਜਾਂਦਾ
ਸਾਲਾ ਮੈਨੂੰ ਐ ਭੈਣ
ਤੈਨੂੰ। ਐ ਕੀ ਕੀ ਐ?
ਬਸ ਠੀਕ ਆ।
ਹਾਂ, ਤੇਰੀ ਗਰੰਟੀ ਆ, ਸਾਨੂੰ ਕੋਈ ਨਹੀਂ। ਸੁਣ ਲਾ
ਹੋਰ ਕੀ, ਵੱਧ ਤੋਂ ਵੱਧ ਜਵਾਲਾਮੁਖੀ ਵਾਂਗੂ ਫੜੂਗਾ ਹੈ।
ਜਾ ਵੜੀਏ ਬਾਈ, ਜਾ ਵੜੀਏ ਮੜੇ ਪੱਠੇ ਪਾਉਣੇ।
ਭਾਜੀ, ਜਾਵੜੀਏ।
ਹਜੇ ਨਾ ਵਜਾਈ, ਹਜੇ ਨਾ ਵਜਾਈ।
ਚੰਗਾ, ਲਵ you, ਮਿਲਦੇ ਆ।
ਚੱਲੀ ਜਾਂਦੀ। ਕੱਟ ਦਾ ਫੋਨ। ਐਨੂੰ ਚੱਲੀਏ।
ਲਓ ਜਾ।